ਹੂੰ
ਸਾਡਾ ਆਪਣਾ ਘਰ ਵੀ, ਸਾਰਿਆਂ ਦੇ ਪਿੰਡਾਂ 'ਚ ਕਿਸੇ ਦੀ ਵੀ ਉਹ ਨਹੀਂ ਕਿ ਹੈਗਾ ਕਿ ਵੀ ਕੋਈ ਅਮੀਰ ਆ ਕਿ ਕੋਈ ਗਰੀਬ ਆ, ਪਿੰਡ ਸਾਰੇ ਇੱਕੋ ਜਿਹੇ ਨੇ, ਪਿੰਡਾਂ ਦੇ ਸਾਰੇ ਲੋਕ ਇੱਕੋ ਜਿਹੇ ਨੇ। ਤੇ ਮਾਤਾ ਨੂੰ ਦੇਖ ਕੇ ਬੜਾ ਬੁਰਾ ਲੱਗਾ, ਦੁ- ਦੁੱਖ ਫੀਲ ਹੋਇਆ। ਬਟ ਆਪਾਂ ਕੋਸ਼ਿਸ਼ ਕਰਾਂਗੇ ਭਾਜੀ ਕੱਲ ਤੋਂ ਹੀ ਕਰਕੇ ਸ਼ੁਰੂ ਕੰਮ, ਜਿੱਦਾਂ ਹੀ ਪਾਣੀ ਨਿਕਲਦਾ ਆ ਆਪਾਂ ਸਾਰਾ ਘਰ ਬਣਵਾ ਕੇ ਦੇਵਾਂਗੇ ਜੀ।
ਹੂੰ ਬਹੁਤ ਧੰਨਵਾਦ ਭਾਜੀ। ਇਹ Guru Randhawa ਹੁਣਾਂ ਨੇ ਵੱਡੀ ਜ਼ਿੰਮੇਵਾਰੀ ਲਈ ਹੈ ਔਰ ਇਹ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹੀਦਾ, ਸਿਰਫ ਐਲਾਨ ਨਾ ਕਰੀਏ। ਵੀਰ ਹੁਣੇ ਆਏ, ਇਹਨਾਂ ਦੀ ਟੀਮ ਨਾਲ ਹੈ। ਬਹੁਤ ਔਖਾ ਹੈ ਬਾਈ, ਲੋਕ ਦੇਖੇ ਨਹੀਂ ਜਾ ਰਹੇ।
ਬਿਲਕੁਲ, ਬਹੁਤ ਜ਼ਿਆਦਾ। ਮੈਂ ਤਾਂ ਸਾਡੇ ਉੱਥੇ ਅਹ, ਜਿਹੜਾ ਸ- ਸੱਕੀ ਸਾਰਾ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਔਰ ਅ, ਸਾਡੇ ਵੀ ਪਿੰਡਾਂ ਵੱਲ ਬਹੁਤ ਨੀਵੇਂ ਪਿੰਡ ਨੇ ਕਈ ਉੱਥੇ ਬਲੌਰਪੁਰ ਵ- ਵਗੈਰਾ, ਤੇ ਨਾਲੇ ਜਿੱਥੇ ਆਪਾਂ ਅੱਜ ਕਿੱਥੇ ਚੱਲੇ ਸੀ, ਕਿਹੜੇ ਪਿੰਡ?
ਅੱਜ ਆਪਣੇ ਕੋਲ ਅਹ, ਰਸੀਕਾ ਤੱਲਾ ਸੀ, ਉਹਦੇ ਨਾਲ ਪਿੰਡ ਪੈਂਦਾ ਵਾ ਬਰਿਆੜ ਬਰਿਆੜ, ਉੱਥੇ ਅੱਜ ਵੀ ਪਾਣੀ ਨਹੀਂ ਉਤਰਨ ਡਿਆ।
ਬਰਾੜੀ, ਬਰਿਆੜ।
ਅੱਛਾ।
ਹਾਂ, ਉਹ ਕੀ ਆ ਕਿ ਉਹਨੂੰ ਅਹ, ਜਿਹੜਾ ਪੁਲ ਇੱਕ ਛੋਟਾ ਪੁਲ ਆ, ਉਹਦੇ ਥਾਣੀ ਸਿਰਫ ਪੁਲੀ ਥਾਣੀ ਪਾਣੀ ਜਿੰਨਾ ਕ੍ਰਾਸ ਹੋਣ ਡਿਆ ਤੇ ਪਿੱਛੇ ਪਾਣੀ ਬਹੁਤ ਜ਼ਿਆਦਾ ਹੋਵੇ। ਉਹ ਦੋ ਤਿੰਨ ਪਿੰਡ ਜਿਹੜੇ ਅੱਜ ਵੀ ਉੱਥੇ ਪਾਣੀ ਦੇ ਭਰੇ ਪਏ ਆ।